ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਓ ਇਹ ਕੀ ਹੋਇਆ? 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 ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ! ਉਹ ਝਾੜੂ ਦੀ ਸਰਕਾਰ, ਝਾੜੂ ਨੂੰ ਫੂਕੋ, ਉਹ ਝਾੜੂ ਨੂੰ ਫੂਕੋ, ਉਹ ਝਾੜੂ ਨੂੰ ਫੂਕੋ।
ਮੰਗਾਂ ਸਰ ਸਾਡੀਆਂ ਇਹ ਆ, ਮੇਰਾ ਨਾਮ ਜਸਵਿੰਦਰ ਸਿੰਘ ਆ, ਜ਼ਿਲ੍ਹਾ ਲੁਧਿਆਣੇ ਤੋਂ। ਸਾਨੂੰ ਦੋ ਹਜ਼ਾਰ ਪੰਜ ਦੇ ਵਿੱਚ ਅਸੀਂ ਕੰਪਿਊਟਰ ਟੀਚਰ ਭਰਤੀ ਕੀਤੇ ਸੀ ਸਰਕਾਰ ਦੁਆਰਾ ਅਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਾਨੂੰ ਰੈਗੂਲਰਾਈਜ਼ ਕੀਤਾ ਗਿਆ ਸੀਗਾ ਰਾਜਪਾਲ ਦੇ ਹੁਕਮਾਂ ਹੁਕਮਾਂ ਦੇ ਅਕੋਰਡਿੰਗ, ਬਟ ਹਜੇ ਤੱਕ ਸਾਡੇ ਦੇ ਉੱਤੇ ਸੀ ਐਸ ਆਰ ਦੇ ਨਾਂ ਤੋਂ ਰੂਲ ਇੰਪਲੀਮੈਂਟ ਕੀਤੇ ਗਏ ਆ ਅਤੇ ਨਾ ਹੀ ਸਾਨੂੰ ਕੋਈ ਬੈਨੀਫਿਟ ਦਿੱਤਾ ਜਾਂਦਾ ਹੈ। ਦੋ ਹਜ਼ਾਰ ਤੇਰ੍ਹਾਂ ਤੋਂ ਬਾਅਦ ਸਾਡੇ ਸੌ ਤੋਂ ਵੱਧ ਟੀਚਰਾਂ ਦੀ ਡੈਥ ਹੋ ਚੁੱਕੀ ਆ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਕੋਈ ਬੈਨੀਫਿਟ ਨਹੀਂ ਅਤੇ ਨਾ ਹੀ ਕੋਈ ਉਹਨਾਂ ਦੀ ਫਾਈਨੈਂਸ਼ਲੀ ਹੈਲਪ ਕੀਤੀ ਗਈ ਹੈ ਸਰਕਾਰ ਵੱਲੋਂ। ਅਤੇ ਅੱਜ ਸਾਡਾ ਸਾਥੀ ਇੱਕ ਇੱਕ ਸੌ ਵੀਹ ਦਿਨਾਂ ਤੋਂ ਸੰਗਰੂਰ ਵਿਖੇ ਭੁੱਖ ਹੜਤਾਲ ਸੰਘਰਸ਼ ਮੋਰਚਾ ਚੱਲ ਰਿਹਾ ਆ ਅਤੇ ਹੁਣ ਨੌ ਦਿਨ ਹੋ ਗਏ ਉਹਨੂੰ ਮਰਨ ਵਰਤ 'ਤੇ ਬੈਠੇ ਨੂੰ। ਅਤੇ ਸਾਡੀ ਸਰਕਾਰ ਵੱਲੋਂ ਇੱਕ ਹੀ ਡਿਮਾਂਡ ਹੈ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕਰਕੇ ਪੂਰੇ ਲਾਭਾਂ ਨਾਲ ਸ਼ਿਫਟ ਕੀਤਾ ਜਾਵੇ ਜੀ, ਤਾਂ ਜੋ ਅਸੀਂ ਆਪਦੇ ਹੱਕ ਪ੍ਰਾਪਤ ਕਰਕੇ ਬੱਚਿਆਂ ਦੀ ਪੜ੍ਹਾਈ ਦਾ ਵਧੀਆ ਤਰੀਕੇ ਨਾਲ ਉਹਨੂੰ ਪੜ੍ਹਾ ਸਕੀਏ ਅਸੀਂ ਵੀ। ਸਾਡਾ ਸਰ ਵੈਸੇ ਤਾਂ ਉੱਥੇ ਤੁਹਾਨੂੰ ਪਹਿਲਾਂ ਦੱਸਿਆ ਕਿ ਸਾਡਾ ਭੁੱਖ ਹੜਤਾਲ ਸੰਘਰਸ਼ ਚੱਲ ਰਿਹਾ, ਉੱਥੇ ਮੋਰਚਾ ਲੱਗਿਆ ਆ ਸੰਗਰੂਰ ਪੱਕਾ, ਮਰਨ ਵਰਤ 'ਤੇ ਸਾਡਾ ਸਾਥੀ ਬੈਠਾ ਆ ਅਤੇ ਇਸ ਇਸ ਤਰ੍ਹਾਂ ਹੀ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਸੰਘਰਸ਼ ਤਿੱਖਾ ਕੀਤਾ ਜਾਊਗਾ ਜੇ ਸਰਕਾਰ ਦੁਆਰਾ ਕੋਈ ਵੀ ਮੰਗਾਂ ਨਹੀਂ ਮੰਗੀਆਂ ਜਾਂਦੀਆਂ।
ਮੇਰਾ ਨਾਮ ਬਵਲੀਨ ਕੌਰ ਹੈ, ਜ਼ਿਲ੍ਹਾ ਲੁਧਿਆਣਾ ਤੋਂ। ਸਾਡੇ ਸਾਥੀ ਜੌਨੀ ਸਿੰਗਲਾ ਮਰਨ ਵਰਤ 'ਤੇ ਬੈਠਣ ਨੂੰ ਮਜਬੂਰ ਹੋਏ ਨੇ ਸਿਰਫ ਸਰਕਾਰੀ ਨੀਤੀਆਂ ਕਰਕੇ। ਤੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਕੱਲ੍ਹ ਤੱਕ ਅੱਠ ਦਿਨ ਹੋ ਚੁੱਕੇ ਸਨ, ਪਰ ਉਹਨਾਂ ਨੂੰ ਕੋਈ ਵੀ ਮੈਡੀਕਲ ਆਫਿਸਰ ਅਪਾਇੰਟ ਨਹੀਂ ਸੀ ਕੀਤਾ ਗਿਆ। ਐਸ ਐਚ ਓ ਆਉਂਦੇ ਨੇ, ਸਾਰੇ ਮਿਲਣ ਆਉਂਦੇ ਨੇ, ਪਰ ਸੁਹਿਰਦਤਾ ਨਾਲ ਕੋਈ ਵੀ ਮੰਗ ਸੁਣਨ ਵਾਸਤੇ ਕੋਈ ਕਹਿ ਲਓ ਆਮ ਆਦਮੀ ਪਾਰਟੀ ਦਾ ਕੋਈ ਆਇਆ ਹੋਵੇ ਰਿਪਰੈਜ਼ੈਂਟੇਟਿਵ, ਪਰ ਉਹ ਨਹੀਂ ਪਹੁੰਚਿਆ। ਇੰਨੀ ਨਿਰਦਈ ਸਰਕਾਰ ਨਹੀਂ ਹੋਣੀ ਚਾਹੀਦੀ। ਹੁਣ ਜੇ ਜਾਨ ਤੇ ਹੀ ਬਣ ਆਏਗੀ, ਬੰਦੇ ਨੇ ਕੀ ਕਰਨਾ ਫਿਰ? ਸਰਕਾਰੀ ਇੱਕ ਮੈਡੀਕਲ ਆਫਿਸਰ ਅਪਾਇੰਟ ਹੋਣਾ ਚਾਹੀਦਾ ਹੈ, ਬਹੁਤ ਜ਼ਰੂਰੀ ਹੈ। ਦੂਜਾ, ਜੋ ਉਹਨਾਂ ਦੀ ਮੰਗਾਂ ਨੇ, ਸਾਰੀ ਸਾਡੀਆਂ ਹੱਕੀ ਮੰਗਾਂ ਨੇ, ਸਾਡੇ ਨੋਟੀਫਿਕੇਸ਼ਨ ਲਿਖੀਆਂ ਗਈਆਂ ਨੇ, ਉਹ ਜਾਨ ਲੈਣ ਤੋਂ ਪਹਿਲੇ ਹੀ ਕਿਰਪਾ ਕਰਕੇ ਸਾਰੇ ਸਰਕਾਰ ਨੂੰ ਬੇਨਤੀ ਹੈ ਕਿ ਉਹ ਮੰਨਣੀਆਂ ਚਾਹੀਦੀਆਂ ਨੇ, ਸਾਰੀਆਂ ਸਾਡੀਆਂ ਜਾਇਜ਼ ਮੰਗਾਂ ਨੇ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਗਲਾ ਕੀ ਕਦਮ ਤੁਹਾਡਾ? ਅਗਲਾ ਸਟੈਪ ਕੀ ਹੋਊਗਾ?
ਹੁਣ ਜੌਨੀ ਸਿੰਗਲਾ ਦੀ ਤਬੀਅਤ ਕੱਲ੍ਹ ਬਹੁਤ ਖਰਾਬ ਹੋ ਚੁੱਕੀ ਸੀ, ਗਲੂਕੋਸ ਲੈਵਲ ਸਿਕਸਟੀ ਥ੍ਰੀ ਆ ਗਿਆ ਸੀ। ਵੇਟ ਉਹਨਾਂ ਦਾ ਹੁਣ ਅੱਠ ਨੌ ਦਿਨਾਂ ਵਿੱਚ ਛੇ ਕਿਲੋ ਘੱਟ ਗਿਆ ਹੋਇਆ ਹੈ ਤੇ ਵਾਈਟਲ ਸਾਰੇ ਬਰਾਬਰ। ਹੁਣ ਜਦੋਂ ਅੱਜ ਚੈੱਕ ਹੋਏ ਨੇ, ਹੁਣ ਰਿਪੋਰਟ ਆਏਗੀ। ਇੱਕ ਅਸੀਂ ਚੈੱਕ ਕਰਾਇਆ ਸੀ ਕਿ ਉਹਨਾਂ ਨੂੰ ਜੌਂਡਿਸ ਹੋ ਚੁੱਕਿਆ ਥ੍ਰੀ ਪੁਆਇੰਟ ਫਾਈਵ ਲੈਵਲ ਤੱਕ ਦਾ, ਤੇ ਖਤਰਾ ਤੇ ਹੈ ਹੀ ਹੈ, ਪਰ ਹੁਣ ਤਿੱਖਾ ਸੰਘਰਸ਼ ਤਾਂ ਹੋਰ ਤਿੱਖਾ ਕਰਨਾ ਹੀ ਪੈਣਾ। ਅਸੀਂ ਮੰਗਾਂ ਤੋਂ ਬਗੈਰ ਹਟਾਂਗੇ ਤਾਂ ਨਹੀਂ। ਇਸ ਤੋਂ ਬਾਅਦ ਸਾਡੇ ਚਾਰ ਸਾਥੀ ਹੋਰ ਤਿਆਰ ਨੇ। ਜੇ ਸਰ ਨੂੰ ਖੁਦਾ ਨਾ ਖਾਸਤਾ ਕੋਈ ਮੈਡੀਕਲ ਐਮਰਜੈਂਸੀ ਆਂਦੀ ਹੈ, ਤਾਂ ਇਸ ਤੋਂ ਬਾਅਦ ਚਾਰ ਸਾਥੀ ਹੋਰ ਲੜੀ 'ਚ ਬੈਠਣ ਨੂੰ ਤਿਆਰ ਨੇ। ਇਹ ਮਰਨ ਵਰਤ ਚੱਲਦਾ ਹੀ ਰਹੇਗਾ ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ।
ਮੇਰਾ ਨਾਮ ਹਰਪ੍ਰੀਤ।
ਜੀ, ਅੱਜ ਕਿੱਥੇ ਆਏ ਆ, ਕੀ ਆ?
ਇਹ ਸਾਡਾ ਜਿਹੜਾ ਐਕਸ਼ਨ ਹੈ, ਇਹ ਕੰਪਿਊਟਰ ਅਧਿਆਪਕਾਂ ਦਾ ਐਕਸ਼ਨ ਹੈ।
ਅਸੀਂ ਇੱਕ ਸੌ ਵੀਹ ਤੋਂ ਉੱਪਰ, ਮਤਲਬ ਚਾਰ ਮਹੀਨੇ ਹੋ ਗਏ ਆ, ਸਾਡਾ ਜਿਹੜਾ ਇਹ ਭੁੱਖ ਹੜਤਾਲ ਦਾ ਜਿਹੜਾ ਆ ਸੰਗਰੂਰ ਦੇ ਵਿੱਚ ਮੋਰਚਾ ਲੱਗਿਆ ਹੋਇਆ ਆ। ਸਰਕਾਰ ਨੇ ਚਾਰ ਮਹੀਨਿਆਂ ਵਿੱਚ ਕੋਈ ਸਾਰ ਨਹੀਂ ਲਈ। ਉਸ ਤੋਂ ਬਾਅਦ ਸਾਡਾ ਮਰਨ ਵਰਤ ਵੀ ਜਿਹੜਾ ਆ ਸ਼ੁਰੂ ਕੀਤਾ ਗਿਆ, ਕਿਉਂਕਿ ਸਾਡੇ ਲਈ ਹੁਣ ਸਥਿਤੀ ਕਰੋ ਜਾਂ ਮਰੋ ਦੀ ਬਣ ਗਈ ਸੀ। ਵੈਸੇ ਵੀ ਸਰਕਾਰ ਸਾਨੂੰ ਮਾਰ ਹੀ ਰਹੀ ਹੈ ਸਾਡੇ ਹੱਕ ਖੋਹ ਕੇ, ਤੇ ਸਾਡਾ ਨੌਂ ਦਿਨ ਹੋ ਗਏ, ਸਾਡਾ ਇੱਕ ਸਾਥੀ ਜਿਹੜਾ ਆ ਉਹ ਮਰਨ ਵਰਤ ਤੇ ਬੈਠਾ ਹੋਇਆ ਆ। ਸਰਕਾਰ ਉਹਦੇ ਪ੍ਰਤੀ ਬਿਲਕੁਲ ਵੀ ਗੰਭੀਰ ਨਹੀਂ ਹੋ ਰਹੀ ਹੈਗੀ, ਤੇ ਇਸ ਜਿਹੜੇ ਆ ਅ, ਇਸ ਕਰਕੇ ਜਿਹੜੇ ਆ ਅਸੀਂ ਮਜਬੂਰ ਹੋ ਕੇ ਸੜਕਾਂ ਤੇ ਉਤਰ ਰਹੇ ਹੈਗੇ ਆ, ਤਾਂ ਕਿ ਸਰਕਾਰ ਸ਼ਾਇਦ, ਇਹ ਗੁੰਗੀ ਬੋਲੀ ਅੰਨੀ ਸਰਕਾਰ ਸ਼ਾਇਦ ਕਿਸੇ ਨੂੰ ਦਿਖ ਜਾਏ, ਪ੍ਰਸ਼ਾਸਨ ਨੂੰ ਦਿਖ ਜਾਏ ਕਿ ਇਹ ਜਿਹੜਾ ਪੜ੍ਹਿਆ ਲਿਖਿਆ ਵਰਗ ਆ, ਜਿਹੜਾ ਅ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਅਸੀਂ ਸਿੱਖਿਆ ਦੇ ਰਹੇ ਹਾਂ ਕਿ ਆਪਣੇ ਹੱਕਾਂ ਲਈ ਲੜੋ, ਪਰ ਸਾਡੇ ਆਪ ਦੇ ਹੱਕ ਖੋਏ ਜਾ ਰਹੇ ਆ, ਤੇ ਅਸੀਂ ਸ਼ਾਇਦ ਅਸੀਂ ਕਿਸੇ ਨਾ ਕਿਸੇ ਹੀਲੇ ਵਸੀਲੇ ਸਰਕਾਰ ਦੀਆਂ ਅੱਖਾਂ ਖੋਲ੍ਹ ਸਕੀਏ।
ਅੱਜ ਹਾਂਜੀ ਅੱਜ ਅਸੀਂ ਇੱਥੇ ਆਪਣੇ ਤੀਹ ਦਸੰਬਰ ਨੂੰ ਆਪਣੇ ਪੰਜਾਬ ਸਰਕਾਰ, ਸਿੱਖਿਆ ਮੰਤਰੀ ਤੇ ਨਾਲੇ ਵਿੱਤ ਮੰਤਰੀ, ਉਹਨਾਂ ਦਾ ਪੁਤਲਾ ਜੋ ਅਰਥੀ ਆ, ਉਹਨਾਂ ਨੂੰ ਫੂਕਣ ਆਏ ਆ, ਕਿਉਂਕਿ ਇਹ ਜਿਹੜੀ ਸਰਕਾਰ ਆ ਬਹੁਤ ਵਾਅਦੇ ਕਰਕੇ, ਬਹੁਤ ਮੀਟਿੰਗਾਂ ਕਰਕੇ ਵੀ ਸਾਡੀ ਮੰਗ ਨੂੰ ਪੂਰਾ ਨਹੀਂ ਕਰ ਰਹੀ। ਅਸੀਂ ਘੱਟੋ ਘੱਟ ਇੱਕ ਸੌ ਵੀਹ ਦਿਨਾਂ ਤੋਂ ਸੰਗਰੂਰ ਡੀਸੀ ਆਫਿਸ ਦੇ ਨਾਲ ਧਰਨਾ ਲਗਾਇਆ ਹੋਇਆ ਸੀ। ਇਹਨਾਂ ਨਾਲ ਘੱਟੋ ਘੱਟ ਤੀਹ ਮੀਟਿੰਗਾਂ ਅਸੀਂ ਕਰ ਚੁੱਕੇ ਹਾਂ। ਉਹਦੇ ਵਿੱਚ ਹਮੇਸ਼ਾ ਹੀ ਕਹਿੰਦੇ ਆ ਤੁਹਾਡਾ ਕੰਮ ਪਾਈਪਲਾਈਨ ਦੇ ਵਿੱਚ ਆ, ਪਰ ਹਾਲੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਿਆ ਪਾਈਪ ਦੇ ਵਿੱਚ ਕੀ ਫਸਿਆ ਹੋਇਆ ਜਿਹੜਾ ਹਾਲੇ ਤੱਕ ਨਿਕਲਿਆ ਨਹੀਂ ਹੈ। ਦੂਜੀ ਗੱਲ, ਸਾਡਾ ਸਾਥੀ ਜੌਨੀ ਸਿੰਗਲਾ, ਅਖੀਰ ਇੰਨੇ ਅਸੀਂ ਦੁਖੀ ਹੋ ਗਏ ਕਿ ਸਾਨੂੰ ਅੰਤਮ ਫੈਸਲਾ ਲੈਣਾ ਪੈ ਗਿਆ, ਮਰਨ ਵਰਤ ਤੇ ਬੈਠਣਾ ਪੈ ਗਿਆ। ਸਾਡਾ ਜੌਨੀ ਸਿੰਗਲਾ ਭਰਾ ਉਹ ਪਿਛਲੇ ਅੱਠ ਦਿਨਾਂ ਤੋਂ ਮਰਨ ਵਰਤ ਤੇ ਬੈਠਾ ਹੋਇਆ। ਅੱਜ ਨੌਵਾਂ ਦਿਨ ਪੰਜ ਵਜੇ ਸਟਾਰਟ ਹੋ ਗਿਆ। ਅੱਜ ਵੀ ਇੱਕ ਵੀ ਨੁਮਾਇੰਦਾ, ਇੱਕ ਵੀ ਐਮ ਐਲ ਏ, ਇੱਕ ਵੀ ਕਾਰਿਆਕਰਤਾ ਆਮ ਆਦਮੀ ਪਾਰਟੀ ਦਾ ਉਹਦਾ ਪਤਾ ਲੈਣ ਨਹੀਂ ਆਇਆ, ਨਾ ਕੋਈ ਪੁੱਛਣ ਆਇਆ ਵੀ ਭਾਈ ਕੀ ਹਾਲ ਆ, ਕਿਸ ਤਰ੍ਹਾਂ, ਕੀ ਤੁਹਾਡੀਆਂ ਮੰਗਾਂ, ਕਿਸ ਤਰ੍ਹਾਂ ਵਾ। ਕੋਈ ਵੀ ਨੁਮਾਇੰਦਾ ਨਹੀਂ ਆਇਆ। ਆਪਣੀਆਂ ਇਲੈਕਸ਼ਨਸ ਦੇ ਵਿੱਚ ਬਿਜ਼ੀ ਆ, ਕਦੇ ਕਾਰਪੋਰੇਸ਼ਨਸ ਦੀਆਂ, ਕਦੇ ਐਮ ਐਲ ਏ ਦੀਆਂ, ਕਦੇ ਜਿਮਨੀ ਚੋਣਾਂ ਤੇ ਕਦੇ ਹੁਣ ਦਿੱਲੀ ਦੀਆਂ ਚੋਣਾਂ। ਕਿਉਂਕਿ ਮੈਨੂੰ ਐਂ ਲੱਗਦਾ ਕਿ ਪੰਜਾਂ ਸਾਲਾਂ ਦੇ ਅੰਦਰ ਅੰਦਰ ਇਹ ਸਰਕਾਰ ਇਲੈਕਸ਼ਨ ਕਰਵਾ ਕੇ ਹੀ ਚਲੇ ਜੂਗੀ। ਕੰਮ ਕੋਈ ਇਹ ਤੋਂ ਹੋਣਾ ਨਹੀਂ, ਕਿਉਂਕਿ ਇਲੈਕਸ਼ਨਾਂ ਦੇ ਵਿੱਚ ਹੀ ਇੰਨੀ ਬਿਜ਼ੀ ਹੋ ਗਈ, ਇਹਨੂੰ ਪਤਾ ਹੀ ਨਹੀਂ ਲੱਗਣਾ ਕਦੋਂ ਪੰਜ ਸਾਲ ਬੀਤ ਗਏ। ਮੁਲਾਜ਼ਮਾਂ ਦੇ ਨਾਲ ਧੱਕਾ ਹੋ ਰਿਹਾ ਵਾ ਔਰ ਕਿਸੇ ਦੀ ਗੱਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਧੱਕਾ ਹੋ ਰਿਹਾ ਜੀ। ਉਹਦੇ ਇਵਜ਼ ਹੀ ਅੱਜ ਅਸੀਂ ਇਕੱਠੇ ਹੋਏ ਹਾਂ। ਸ਼ਹਿਰ ਸ਼ਹਿਰ ਅਸੀਂ ਜਿੰਨੇ ਵੀ ਤਕੜੇ ਸ਼ਹਿਰ ਆ, ਜਿਵੇਂ ਆਪਣੇ ਪਠਾਨਕੋਟ, ਜਲੰਧਰ, ਹੁਸ਼ਿਆਰਪੁਰ, ਜਿੱਥੇ ਜਿੱਥੇ ਵੀ ਕੈਬਨਿਟ ਮਿਨਿਸਟਰਸ ਨੇ, ਉੱਥੇ ਅਸੀਂ ਆਹ ਅਰਥੀ ਫੂਕ ਮੁਜ਼ਾਹਰੇ ਕਰ ਰਹੇ ਹਾਂ ਤੰਗ ਆ ਕੇ, ਕਿਉਂਕਿ ਸਾਡੀ ਜਿਹੜੇ ਆਪਣੇ ਐਫ ਐਮ ਸਾਹਿਬ ਨੇ ਹਰਪਾਲ ਚੀਮਾ ਜੀ, ਸਾਨੂੰ ਹਰ ਵਾਰ ਕਹਿੰਦੇ ਆ ਵੀ ਤੁਹਾਡਾ ਕੰਮ ਪਾਈਪਲਾਈਨ ਦੇ ਵਿੱਚ ਆ, ਤੁਹਾਡਾ ਕੰਮ ਕਰ ਰਹੇ ਆ, ਤੁਹਾਡਾ ਕੰਮ ਕਰ ਰਹੇ ਆ। ਤੁਸੀਂ ਦੇਖ ਲਓ, ਸਾਨੂੰ ਪੰਜ ਨਵੰਬਰ ਨੂੰ ਵੀ ਇਹਨਾਂ ਨੇ ਕਿਹਾ ਸੀ ਵੀ ਤੁਹਾਡਾ ਕੰਮ ਵਿਦਨ ਟੂ ਡੇਜ਼ ਅਸੀਂ ਡੀਏ ਦਾ ਤੁਹਾਡਾ ਕਲੀਅਰ ਕਰ ਦਾਂਗੇ। ਤੁਸੀਂ ਦੇਖ ਲਓ, ਅੱਜ ਉਨੱਤੀ ਤੀਹ ਤਰੀਕ ਹੋ ਗਈ, ਹਾਲੇ ਤੱਕ ਕੋਈ ਵੀ ਆਸ਼ਵਾਸਨ ਕੀ, ਸਾਨੂੰ ਬੁਲਾਇਆ ਵੀ ਹੈ ਨਹੀਂ।
ਵੀ ਚਲੋ ਸਾਨੂੰ ਬੁਲਾ ਕੇ ਟੇਬਲ ਤੇ ਗੱਲਬਾਤ ਕਰਕੇ ਕੋਈ ਹੌਸਲਾ ਅਫਜ਼ਾਈ ਹੋ ਜੇ, ਕੋਈ ਸਾਨੂੰ ਵਿਸ਼ਵਾਸ ਆ ਜੇ, ਤਾਂ ਕਿ ਅਸੀਂ ਗਾਹਾਂ ਪ੍ਰੋਸੀਜਰ ਆਪਣਾ ਸੈਟਅਪ ਕਰ ਸਕੀਏ। ਸਰਕਾਰਾਂ ਦਾ ਕੰਮ ਇਹੀ ਹੁੰਦਾ ਕਿ ਜਦੋਂ ਉਹਨਾਂ ਨੂੰ ਚੁਣਿਆ ਜਾਂਦਾ, ਉਹ ਲੋਕਾਂ ਦੀਆਂ ਪ੍ਰੋਬਲਮਸ ਨੂੰ ਹੱਲ ਕਰਨ। ਪੰਜ ਸਾਲ ਉਹਨਾਂ ਨੂੰ ਇਸ ਕਰਕੇ ਮਿਲਦੇ ਆ, ਇਸ ਕਰਕੇ ਨਹੀਂ ਵੀ ਆਪਣਾ ਹਨੀਮੂਨ ਪੀਰੀਅਡ ਇੰਜੋਏ ਕਰਨ, ਉਹ ਕੁਰਸੀਆਂ ਨੂੰ ਇੰਜੋਏ ਕਰਨ, ਇਸ ਕਰਕੇ ਨਹੀਂ ਹੁੰਦਾ। ਜਿਹੜੀਆਂ ਸਰਕਾਰਾਂ ਇਦਾਂ ਦੇ ਕੰਮ ਕਰਦੀਆਂ, ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ ਉਹਨਾਂ ਦੇ ਹੱਥ ਪੈ- ਥੱਲੋਂ ਕੁਰਸੀ ਕਦੋਂ ਖਿਸਕ ਜਾਂਦੀ ਆ। ਸਾਡੀ ਤੁਹਾਡੇ ਮੀਡੀਆ ਕ- ਆਪਣੇ ਚੈਨਲਾਂ ਦੇ ਮਾਧਿਅਮ ਰਾਹੀਂ ਇਹ ਬੇਨਤੀ ਆ ਮੇਰੀ ਸਰਕਾਰ ਨੂੰ ਕਿ ਬਈ ਸਾਡਾ ਬੰਦਾ ਨੌਵੇਂ ਦਿਨ 'ਚ ਚਲੇ ਗਿਆ ਭੁੱਖ ਹੜਤਾਲ ਤੇ, ਤੁਸੀਂ ਆਪਣੀ ਜਿਹੜੀ ਹਿੰਡ ਆ ਉਹਨੂੰ ਤਿਆਗ ਕੇ ਸਾਡੇ ਨਾਲ ਵਾਰਤਾਲਾਪ ਕਰੋ, ਚੈਨਲ ਚਲਾਓ, ਤਾਂ ਕਿ ਜਿਹੜਾ ਡੈਡਲੌਕ ਟੁੱਟ ਸਕੇ ਔਰ ਆਪਾਂ ਸਾਰਥਕ ਹੱਲ ਵੱਲ ਚੱਲ ਸਕੀਏ।
ਅੱਛਾ, ਪੇ ਕਮਿਸ਼ਨ ਤੁਹਾਡੇ ਤੇ ਕਿੰਨੇ ਚਿਰ ਤੋਂ ਰੁਕਿਆ ਹੈ?
ਸਾਡਾ ਪੇ ਕਮਿਸ਼ਨ ਜੀ, ਸਾਡੇ ਤੇ ਜਦੋਂ ਸਾਨੂੰ ਰੈਗੂਲਰ ਕੀਤਾ ਗਿਆ ਸੀ ਗਿਆਰਾਂ ਦੇ ਵਿੱਚ, ਆਪਣੇ ਜਿਹੜੇ ਗਵਰਨਰ ਸਾਹਿਬ ਆ ਉਹਨਾਂ ਦੇ ਵੀ ਦਸਤਖਤ ਹੋਏ ਹੋਏ ਆ, ਕੈਬਨਿਟ ਚੋਂ ਪਾਸ ਹੋਇਆ ਹੋਇਆ ਸੀ। ਆਫਟਰ that ਇਹਨਾਂ ਨੇ ਹੌਲੀ ਹੌਲੀ ਜਦੋਂ ਹੁਣ ਸੋਲਾਂ ਦੇ ਵਿੱਚ ਪੇ ਕਮਿਸ਼ਨ ਲੱਗਿਆ ਵਾ, ਉਦੋਂ ਸਾਡਾ ਰੋਕਤਾ। ਪਹਿਲਾਂ ਸਾਡਾ ਪੇ ਕਮਿਸ਼ਨ ਚੱਲ ਰਿਹਾ ਸੀ, ਕੋਈ ਪ੍ਰੋਬਲਮ ਨਹੀਂ ਸੀ। ਸਾਡੀ ਮੰਗ ਇੰਨੀ ਹੋਈ ਆ ਵੀ ਜੋ ਸਾਡੇ ਨੋਟੀਫਿਕੇਸ਼ਨ, ਜੋ ਸਾਡੇ ਅਪਾਇੰਟਮੈਂਟ ਲੈਟਰਸ ਦੇ ਵਿੱਚ ਲਿਖਿਆ ਗਿਆ, ਸਾਨੂੰ ਉਹੀ ਚੀਜ਼ ਦਿੱਤੀ ਜਾਵੇ। ਅਸੀਂ ਹੋਰ ਇੱਕ ਵੀ ਅੱਖਰ ਵੱਧ ਨਹੀਂ ਮੰਗਦੇ।
ਅੱਛਾ, ਤੁਸੀਂ ਅ, ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹੋ, ਉਸ ਤੋਂ ਪਹਿਲਾਂ ਮੰਤਰੀਆਂ ਨਾਲ ਗੱਲਬਾਤ ਕਰਨ ਦੀ ਜਾਂ ਐਮਐਲਏ ਲੋਕਲ ਨਾਲ ਗੱਲਬਾਤ ਕੀਤੀ ਕੋਈ?
ਬਿਲਕੁਲ ਜੀ, ਐਮਐਲਏ ਸਾਹਿਬਾਨ, ਬਾਨਵੇਂ ਦੇ ਬਾਨਵੇਂ ਐਮਐਲਏ ਸਾਹਿਬਾਨ ਨੂੰ ਜਦੋਂ ਦੀ ਸਰਕਾਰ ਬਣੀ ਆ, ਕਿੰਨੀ ਵਾਰ ਇਹਨਾਂ ਨੂੰ ਅਸੀਂ ਉੱਥੇ ਜਾ ਕੇ ਮਿਲ ਚੁੱਕੇ ਆ, ਆਪਦਾ ਮੰਗ ਪੱਤਰ ਦੇ ਚੁੱਕੇ ਆ।
ਕੀ ਕਹਿੰਦੇ ਫਿਰ ਉਹ?
ਸਿੱਖਿਆ ਮੰਤਰੀ ਜੀ ਨੂੰ ਵੀਹ ਵਾਰੀ ਮਿਲ ਚੁੱਕੇ ਆ, ਵੀਹ ਵਾਰੀ ਆਪਣੇ ਐਫਐਮ ਸਾਹਿਬ ਨੂੰ ਮਿਲ ਚੁੱਕੇ ਆ। ਅਮਨ ਅਰੋੜਾ ਜੀ ਨੂੰ ਵੀ ਸਰਕਟ ਹਾਊਸ ਦੇ ਵਿੱਚ ਉੱਨੀ ਤਰੀਕ ਨੂੰ ਮਿਲੇ ਸੀ, ਜਦੋਂ ਇੱਥੇ ਰੈਲੀ ਸੀਗੀ ਤਾਂ ਬਕਾਇਦਾ ਉਹ ਮਿਲੇ ਸੀ। ਉਹਨਾਂ ਨੇ ਸਾਡਾ ਸਪੀਕਰ ਤੇ ਗੱਲ ਕਰਵਾਈ ਸੀ, ਤਾਂ ਐਫਐਮ ਸਾਹਿਬ ਨੇ ਕਿਹਾ ਸੀ ਮੈਂ ਪੱਚੀ ਤਰੀਕ ਤੱਕ ਇਹਨਾਂ ਦਾ ਹੱਲ ਕਰਕੇ ਤੁਹਾਨੂੰ ਜਵਾਬ ਦੇਵਾਂਗਾ। ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਤੇ ਮੈਂ ਬੈਠ ਕੇ ਇਹਨਾਂ ਦਾ ਹੱਲ ਕਰ ਦੇਵਾਂਗੇ। ਮੈਂ ਬਿਜ਼ੀ ਹਾਂ ਜੀਐਸਟੀ ਦੀਆਂ ਮੀਟਿੰਗਾਂ 'ਚ ਔਰ ਮੈਂ ਬਿਜ਼ੀ ਹਾਂ ਇੱਕ ਦੋ ਫੰਕਸ਼ਨਾਂ ਦੇ ਵਿੱਚ, ਇਸ ਲਈ ਇਹ ਘਬਰਾਉਣ ਨਾ। ਪਰ ਪੱਚੀ ਵੀ ਚਲੇ ਗਈ, ਅੱਜ ਤੀਹ ਤਰੀਕ ਹੋ ਗਈ। ਫਿਰ ਜਿਹੜੇ ਭਗਤ ਜੀ ਆਪਣੇ ਕੈਬਨਿਟ ਮਿਨਿਸਟਰ ਜਲੰਧਰ ਤੋਂ, ਉੱਥੇ ਵੀ ਸਾਡੇ ਸਾਥੀਆਂ ਨੇ ਮੁਜ਼ਾਹਰਾ ਕੀਤਾ ਸੀ, ਉਹਨਾਂ ਨੇ ਵੀ ਫੋਨ ਤੇ ਗੱਲ ਕਰਵਾਈ। ਉਹਨਾਂ ਨੂੰ ਵੀ ਕਹਿੰਦੇ ਮੈਂ ਇਹਨਾਂ ਦਾ ਕੰਮ ਕੀਤਾ ਪਿਆ। ਬਈ ਜੇ ਕੰਮ ਕੀਤਾ ਪਿਆ ਤਾਂ ਫਿਰ ਉਹਨੂੰ ਸਾਈਨ ਕਰਕੇ ਥੱਲੇ ਨੋਟੀਫਿਕੇਸ਼ਨ ਜਾਰੀ ਕਰੋ।
ਅੱਛਾ, ਪੰਜਾਬ ਭਰ ਚ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ?
ਬਿਲਕੁਲ, ਪੰਜਾਬ ਭਰ 'ਚ ਪ੍ਰਦਰਸ਼ਨ ਕੀਤਾ ਜਾਵੇ। ਸਾਡੇ ਨਾਲ ਕਿਸਾਨ ਜਥੇਬੰਦੀਆਂ ਵੀ ਆ, ਮਜ਼ਦੂਰ ਜਥੇਬੰਦੀਆਂ ਵੀ ਆ, ਮੁਲਾਜ਼ਮ ਜਥੇਬੰਦੀਆਂ ਵੀ ਆ, ਸਾਰੀਆਂ ਜਥੇਬੰਦੀਆਂ ਇਹਨਾਂ ਤੋਂ ਤੰਗ ਆ ਚੁੱਕੀਆਂ। ਅਸੀਂ ਤੁਹਾਡੇ ਮੀਡੀਆ ਕਰਮੀਆਂ, ਆਪਣੇ ਮੀਡੀਆ ਚੈਨਲ ਦੇ ਥਰੂ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਚੈਨਲ ਚਲਾਇਆ ਜਾਵੇ, ਬੈਠ ਕੇ ਟੇਬਲ ਤੇ ਮੀਟਿੰਗ ਕੀਤੀ ਜਾਵੇ, ਇੱਕ ਦਿਨ ਦੋ ਦਿਨ ਕਰਕੇ ਉਹਦਾ ਹੱਲ ਕਰਿਆ ਜਾਵੇ, ਤਾਂ ਕਿ ਅਸੀਂ ਆਪਣੇ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਪੜ੍ਹਾਈ।